ਵਾਲੀ ਕਰਦੇ ਆ, ਵੀਡੀਓ ਨਹੀਂ ਬਣਦੀ ਫਿਰ।
ਆ ਗੱਡੀ ਥੋੜੀ ਜਿਹੀ ਬੈਕ ਕਰੀ ਯਾਰ।
ਮੇਲਾ ਪਿੰਡ ਕਾਲੇਕੇ ਜੀ। ਦੇਖੋ ਜੀ, ਬੱਕਰੀਆਂ ਵਾਲੇ ਬਾਈ ਬੱਕਰੀਆਂ ਲੈ ਕੇ ਆਏ ਨੇ, ਮੰਨ ਲਾ ਚੌਂਕੀ ਭਰਨ ਵਾਸਤੇ ਹੈ।
ਉਹ ਵੀ ਵਾਕਿਆ ਜਿਹੜਾ ਤੁਹਾਡੇ ਪਿੰਡ ਦਾ ਸੀ ਵੀ ਨਹੀਂ ਲੈਣੀ।
ਆ ਆਉਂਦਾ, ਉਹ ਕਿੱਥੇ ਵਗ ਗਿਆ?
ਕਿੱਥੇ ਆਉਂਦਾ?
ਇੱਥੇ ਖੜਾ ਸੀ ਹੁਣ, ਉਹ ਉਹ ਖੜਾ ਗਿਆ ਆ ਬਰੋਟੇ ਥੱਲੇ। ਉਹ ਦੁਬਾਰੇ ਸਾਰੀ ਮੰਡੀ ਤੇ ਘੁਮਾ ਕੇ ਲਿਆਇਆ ਇਹਨੂੰ।
ਹੈਲੋ, ਉਹਦਾ ਅਸੀਂ ਦੇਖ ਰਹੇ ਮੈਂ ਤਾਂ।
ਦੇਖੋ ਜੀ,
ਬੱਕਰੀ ਦਵਾਈ ਆ ਬਾਬੇ ਨੂੰ, ਉਹ ਬਾਬੇ ਨੂੰ ਥਕਾ ਤੇ
ਕਿਆ
ਬੱਕਰੀ ਦਾ ਮਾਰਿਆ ਤੇ ਕੀ ਕਰੇਗਾ ਲੈ ਕੇ?
ਦੇਖੋ ਬਾਈ, ਬੱਕਰੀਆਂ ਚੌਂਕੀ ਭਰਨ ਆਏ ਬਾਈ ਬਹੁਤ ਦੂਰੋਂ ਦੂਰੋਂ।
ਹਾਂ ਬਾਈ, ਹਾਂ ਜੀ ਮਹਾਰਾਜ, ਆ ਬਾਬੇ ਨੂੰ ਬੱਕਰੀ ਦਊਂਗਾ ਕੋਈ ਢਾਈਆਂ ਨੇ ਤਾਂ ਢਾਈ ਸੌ ਨੂੰ ਹੁਣ ਤਾਂ ਆਪਣਾ ਕੰਮ ਕਰਕੇ ਰੋਟੀ ਚੱਲ ਵੀ ਤਾਂ ਨਹੀਂ ਹੈ, ਉਹ ਤਾਂ ਵਿਚਾਰੇ ਨੂੰ ਵੇਚੀ ਨੂੰ। ਚੱਲ ਕੋਈ ਨਾ, ਇਹ ਵੀ ਵੇਚਾਂਗੇ ਤੇਰੀ ਕਿਸੇ ਨੂੰ।
ਬਹੁਤ ਕੁਆਲਿਟੀ ਦੀਆਂ ਬੱਕਰੀਆਂ ਨੇ ਬਈ, ਵਧੀਆ ਨਸਲ ਦੀਆਂ।
ਆ ਜਾ। ਕੋਈ ਗੱਬਣ ਪੱਠ ਹੈਗੀ ਬਾਈ? ਗੱਬਣ
ਗੱਬਣ ਪੱਠ ਕੋਈ
ਕਾਲੀ ਦੀ ਉਹ ਖੜੀ ਆ ਪਰਲੀ ਸਾਈਡ ਤੇ ਖੜੀ
ਦਿਖਾਈ। ਹਾਂ ਦਿਖਾ ਫਿਰ
ਆਖਦੇ ਰਾਜੂ ਪਹਿਲੇ ਪਾਸੇ ਕਾਲੀ।
ਆ।
ਚੱਲ ਬਾਬੇ ਦੇ।
ਕਾਲੀ ਆ, ਚਿੱਟੀ ਦੇ ਨਾਲ ਕਾਲੀ ਖੜੀ ਗੱਭਣ। ਹਾਂ ਹਾਂ ਹਾਂ।
ਹਾਂ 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 ਹਾਂ
ਹੈਲੋ, ਸਤਿ ਸ੍ਰੀ ਅਕਾਲ ਜੀ। ਡਰਾ ਕਰ ਬਈ ਨੂੰ। ਹਾਂਜੀ ਬਾਈ, ਬਾਈ ਠੀਕ ਹੋ? ਹੋਰ ਸਾਣਾ ਮਾਣਾ ਤਕੜਾ? ਉਹਨੂੰ ਦੇਤਾ ਸੀ ਬਾਈ ਮੈਂ ਢਾਈ ਸੌ ਰੁਪਿਆ ਨੂੰ ਬ- ਬੰਦੇ ਨੂੰ, ਉਹ ਬੰਦੇ ਨੂੰ ਮੈਂ ਢਾਈ ਸੌ ਰੁਪਿਆ ਦੇਤਾ ਸੀ। ਹਾਂਜੀ ਬਾਈ, ਹਾਂਜੀ, ਕਿੱਥੇ ਹੋ ਤੁਸੀਂ?
ਦੇਖੋ ਬਈ ਬੱਕਰੀਆਂ।
ਮੈਂ ਤਾਂ ਕਾਲੇਕੇ ਮੇਲੇ ਤੇ ਆ ਸਵੇਰੇ ਦਾ। ਹਾਂਜੀ, ਅੱਜ ਬੱਕਰੀਆਂ ਦਾ ਮੇਲਾ ਸੀ ਉੱਥੇ।
ਕਿੰਨੇ ਚਿਰ ਦੀ ਗੱਭਣ ਹੈ?
ਭਾਈ ਕਿੰਨੇ ਚਿਰ ਦੀ ਗੱਭਣਾ?
ਇਹ ਹੋਊਗੀ ਤਿੰਨ ਕੁ ਮਹੀਨੇ ਦੀ ਗੱਭਣ।
ਤਿੰਨ ਮਹੀਨੇ ਦੀ।
ਹਜੇ ਉਹ ਚੀਜ਼ ਨਹੀਂ ਆਈ, ਉਹ ਐਡੀ ਗੱਲਬਾਤ ਨਹੀਂ ਹੈ।
ਕੀ ਮੁੱਲ ਬੜੀ ਕਰਿਆ?
ਆ ਕਾਕੇ ਬਰਬਰੀਆਂ ਤਾਂ ਉਰੇ ਆਉਂਦੀਆਂ ਹੀ ਨਹੀਂ। ਨਾ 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 ਨਾ, ਬੱਕਰੇ ਦਾ ਉਦੋਂ ਚੰਗੇ ਚੱਲਵੇ ਖੜੇ ਆ।
ਕੰਨ ਫੜ ਲਓ, ਕੰਨ ਕੰਨ ਕੰਨ।
ਅੱਛਾ, ਕਿੱਥੇ ਜੇ? ਕਿ- ਨਹੀਂ, ਉਹ ਸੋਹਲੀ ਦਾ ਜੀ ਬੱਕਰਾ, ਉਹ ਸੋਹਲੀ ਲਵੇ ਬ- ਪਿੰਡਾ ਲਵਾਣਾ, ਉੱਥੇ ਦਾ ਇੱਕ ਬੱਕਰਾ। ਉਹ ਵਧੀਆ ਨੇ, ਮੈਂ ਤੈਨੂੰ ਦਵਾ ਦੂੰ ਬੱਚਾ ਉੱਥੇ ਲਵਾਣੇ ਵਾਲੇ। ਬੜਾ ਪੁੱਛ ਲਾਂਗੇ ਜੇ ਵੇਚਣਗੇ ਲੋਹਾ।
ਦਿਖਾਉਂਦੀ ਹੈ ਨਹੀਂ ਕਿੱਦਾਂ ਕਿੱਦਾਂ ਤਿੰਨ ਤਿੰਨ ਦੀ ਗੱਲ।
ਕੱਦ ਤਾਂ ਹੈਗਾ ਉਹਦਾ ਚਾਲੀ ਤੋਂ ਉੱਤੇ।
ਤਿੰਨ ਦੀ, ਤਿੰਨ ਦੀ, ਤਿੰਨ ਦੀ, ਤਿੰਨ ਦੀ। ਉਹ ਬਾਈ ਰੋਟੀ ਖਾਈ ਜਾਂਦਾ, ਉਹਦੀ ਆ।
ਆਪਾਂ ਕੋਈ ਨਹੀਂ, ਬਾਗ ਚੱਲਣਾ, ਟਾਈਮ ਤੋਂ ਟਾਈਮ ਕੱਢ ਕੇ ਜੀ, ਜਦ ਤੁਹਾਡਾ ਜੀ ਕਰੂ। ਉਹ ਕਾਲਾ ਬੱਕਰਾ, ਚਲੋ ਉਹ ਵੀ ਪਤਾ ਕਰਦੇ ਆ ਫਿਰ ਆਪਾਂ ਕਿੱਥੇ ਆ। ਠੀਕ ਹੈ ਜੀ। ਹਾਂ, ਠੀਕ ਹੈ ਜੀ, ਠੀਕ। ਚੱਲ ਠੀਕ ਹੈ, ਜਾਂ ਤੁਹਾਡਾ ਜੀ ਕਰੇ ਆ ਜਾਓ, ਮਤਲਬ ਦੋ ਦਿਨ ਮੈਂ ਵਿਹਲਾ ਹੀ ਆ। ਸੂਪੀਆਂ ਸੂਪੀਆਂ ਕੱਢਾਂਗੇ ਗੇੜਾ ਇੱਕ ਦਿਨ। ਹਾਂਜੀ ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਹਾਂ ਬਾਈ, ਬਾਈ ਕੈ ਰੁਪਈਆਂ ਦੀ ਇਹ ਲਾਣੇਦਾਰ?
ਆ ਰੋਟੀ ਖਾਂਦਾ, ਇੱਕ ਮਿੰਟ ਖੜ ਜਾ।
ਉਹ ਬਾਈ ਕੀ ਨਾਮ ਤੇਰਾ, ਮੈਂ ਭੁੱਲ ਗਿਆ। ਰੋਟੀ ਦਾ ਖਾ ਲੈ, ਕੋਈ ਨਹੀਂ, ਰੋਟੀ ਨਾ ਛੱਡੀ ਵਿਚਾਲੇ।
ਮੁੱਲ ਦੱਸ ਦੇ।
ਕਾਲੀ ਹੈ ਗੱਭਣ ਜੀ।
ਆ ਮੇਮਣੀ ਹੈ ਬਾਈ। ਨਹੀਂ, ਜਿੰਨੇ ਵਾਲੀ ਗੱਲ ਨਹੀਂ, ਸੂਣ ਵਾਲੀ ਪੱਠ ਹੈ, ਬਾਬੇ ਨੂੰ ਦਵਾਉਣਾ ਮੈਂ। ਇਹ ਉਰੀ ਆ ਜਾਣਾ, ਕੋਈ ਨੀ, ਮੈਂ ਤੂੰ ਨਾ ਫਿਕਰ ਕਰੀ, ਰੋਟੀ ਨਾ ਛੱਡ। ਕੀ ਨਾਮ ਹੈ ਤੇਰਾ? ਆ ਮੇਮਣੀ ਹੈ, ਇਹ ਵੀ ਚੀਜ਼ ਹੈ। ਹੁਣ ਕੱਚੀਆਂ ਗੱਲਾਂ ਨਹੀਂ ਕਰਦਾ, ਪੱਠ ਵੇਚ ਦੂੰਗਾ ਤੇਰੀ।
ਹੋਰ ਪੱਟ ਵਿੱਚ
ਰੋਟੀ ਖਾ ਕੇ ਆ। ਉਹ ਠੀਕ ਹੈ ਬਾਈ ਕਾਲੇ, ਠੀਕ ਹੈ ਕਾਲੇ, ਪਛਾਣ ਲਿਆ। ਤੂੰ ਵੀ ਪੁਰਾਣਾ ਹੈ, ਮੈਂ ਵੀ ਪੁਰਾਣਾ, ਹੱਲਿਆਂ ਵਕਤ ਦੇ ਆ। ਹੋਰ ਰਾਜੂ, ਇਹ ਬੱਕਰੀਆਂ ਬਣੀਆਂ ਪਿਛਾ ਲੈ ਵੀਰ ਬਣੀਆਂ, ਇੱਥੇ ਲਾ ਖੜਾ। ਬਾਬਾ ਜੀ,
ਇੱਥੇ ਲਾਉਣੇ ਆ ਬੱਕਰੀਆਂ ਲਾ ਦੇ।
ਉਧਰ ਹੋ ਜਾਓ।
ਇਹ ਗੱਲ ਸੁਣ ਲੈ ਮੇਰੀ।
ਸੀਟੀ ਮਾਰਦਾ ਝੋਟਾ।
ਖਾਣਾ ਖਾਣਾ ਟਕੇ ਨਾ ਬਾਈ, ਕਹਲ ਨਾ ਕਰ, ਸੌਦਾ ਨਹੀਂ ਮੈਂ ਕਰਦਾ, ਟਕਿਆ ਹੀ ਨਾ ਰੋਟੀ ਨੂੰ, ਮ- ਅੰਨ ਨੂੰ ਮੱਥਾ ਲੱਗਿਆ ਹੈ।
ਖਾ ਲਾ ਖਾ ਲਾ ਤੂੰ ਆਰਾਮ।
ਇਹ ਆਪਣਾ ਅੰਨ ਮਹਾਰਾਜ ਇਸੇ ਕਰਕੇ ਫਿਰਦੇ ਆ। ਬਾਬਾ ਜੀ, ਤੂੰ ਤਾਂ ਚਾਹੇ ਕੱਦਾਂ ਵਾਲੀਆਂ ਦੇ ਪਿੱਛੇ ਲੱਗਿਆ ਫਿਰੀ ਜਾਈ, ਸਾਰਾ ਮੇਲਾ ਪਿਆ ਧੀਂਗ ਤੇ ਧੀਂਗ। ਜਿਵੇਂ ਜਨਾਨੀ ਵੜਦੀ ਹੈ ਨਾ ਬਾਜ਼ਾਰ ਦੇ ਵਿੱਚ, ਉਹਦੇ ਚੂੜੀਆਂ ਪਸੰਦ ਨਹੀਂ ਆਉਂਦੀਆਂ। ਆ ਜਾ ਭੈਣੇ ਗਾਹਾਂ ਨੂੰ, ਆ ਜਾ ਭੈਣੇ ਗਾਹਾਂ ਨੂੰ, ਸਾਰਾ ਬਾਜ਼ਾਰ ਗਾ ਦਿੰਦੀ ਹੈ। ਕਿਤੇ ਹੀ ਕੋਈ ਗਜਰਾ ਪਸੰਦ ਆਉਂਦਾ ਨਹੀਂ ਤੇ ਆਉਂਦੀ ਨਹੀਂ। ਦੂਏ ਦਿਨ ਫੇਰ ਤਿਆਰੀ ਕਰ ਲਾਂਗੇ, ਆ ਚੱਲੀਏ ਬਾਜ਼ਾਰ ਨੂੰ। ਉਹ ਕੰਮ ਆਪਾਂ ਨਹੀਂ ਕਰਨਾ, ਆਪਾਂ ਮੁੰਡੇ ਆਉਣੇ ਵਾਸਤੇ ਵੀ ਪੱਠ ਖਾਨਦਾਨੀ ਹੈ, ਮੇਰੇ ਆ ਗਈ
ਰਾਜੂ ਦੇ ਫੋਨ ਤੇ ਲਾਈਵ ਚੱਲਦਾ।
ਨਾ
ਪਸੰਦ।
ਹਾਂ, ਤੇਰੇ
ਆਪਦੇ
ਮੰਗਣ ਨੂੰ ਮੰਗੀ ਜਾਂਦੇ ਨੇ, ਤੀਹ ਹਜ਼ਾਰ ਮੰਗ ਲਿਆ।
ਅੱਧੇ ਤੇ ਕੀ ਕੀ ਆ?
ਕੀ ਉੱਨੀ ਮਾਨ ਫਾਰਮ।
ਪਹਿਲੇ ਸੂਏ ਸੂਣ ਵਾਲੀ ਪੱਠ ਹੈ
ਕੀ
ਪੀਬੀ ਉੱਨੀ ਮਾਨ ਫਾਰਮ।
ਤੇ ਗੱਬਣ ਦੀ ਵੀ ਤਸੱਲੀ ਹੈ। ਤੇਰੇ ਲਈ ਟਿਕਾਣੇ ਲੱਗੀ ਜੇ ਪੰਜ ਸੱਤ ਸਾਲ ਹਲਦੀ ਨਹੀਂ। ਐ ਸਰਵਾਤ ਹੀ ਕਰਨੀ ਅੱਜ ਆਪਾਂ, ਕੋਈ ਪੁਤਲੇ ਨਹੀਂ ਲੱਦਣੇ
YouTube YouTube YouTube
ਦੂਰ
ਬੜੇ ਕੱਦਾਂ ਵਾਲੀਆਂ ਤੇ, ਆਪਾਂ ਰੋਟੀ ਦਾ ਮਸਲਾ ਚਲਾਉਣਾ।
ਹੂੰ
ਬਾਕੀ ਇਹ ਆਪਦੇ ਸੂਲਾਂ 'ਚ ਠੀਕ ਹੈ, ਪੈਂਤੀ ਸੈਂਤੀ ਕੱਦ ਹੈਗਾ ਇਹਦਾ।
ਹਾਂ, ਉਹਦਾ ਕਹਾ ਉਹਦਾ ਵਿਚਾਰਾ ਪਹਿਲੀ ਕਮਜ਼ੋਰ ਸੀ, ਉਹਨੂੰ ਹੁਣ ਐ ਖਿੱਚੀ ਫਿਰ।
ਹਜੇ ਪਹਿਲੇ ਸੂਟ ਕੱਦ ਤਾਂ ਕਰਨੀ ਸੀ।
ਪੀਬੀ
ਤੇਰੇ ਪਸੰਦ ਹੈ
ਮਾਰੀ ਮੈਂ ਤੂੰ ਆਪ ਹੀ ਮਾਰ ਦੇ ਕੱਟ
ਪਤਾ ਤੂੰ ਮੇਰਾ ਅੰਦਰ ਲੱਗਿਆ ਹੈ।
ਹੈ
ਹੋਰ ਵੀ ਹੈਗੀ ਆ ਇੱਕ
ਉਹ ਹੋਰ ਵੀ ਲੈ ਲਾਂਗੇ। ਆ ਹੈ ਗੱਬਣ, ਬਾਕੀ ਮੇਮ ਨਹੀਂ ਚੰਗੀ ਹੈ।
ਗੱਬਣ ਨਹੀਂ।
ਸਾਰੇ ਬਾਜ਼ਾਰ ਚੋਂ ਮੇਰੇ ਤਾਂ ਕੀ ਪਸੰਦ।
ਮੇਮਣੀ ਲੈ ਲਾ ਸਿੱਖਾ, ਮਾੜੀ ਨਹੀਂ।
ਉਹ ਬਾਈ ਆ ਮੜੀਏ ਪਿਛਾ ਮੋੜੀ ਬੱਕਰੀਆਂ ਉਧਰਲੀ ਸਾਈਡ ਕਰ ਦੇ। ਛੱਟੀ ਦੇ ਮੁੰਡੇ, ਛੱਟੀ ਦੇ ਮੜੀ ਮੜੀਏ ਪਰੇ ਕਰ ਦੇ, ਖੁੱਲਾ ਤੇਰਾ ਦੇ ਖੜਾ ਇਹ ਜੀ ਪਰਾਂ ਕਰਾਂਗਾ ਬਾਈ।
ਹਾਂ ਹਾਂ
ਫੜੀ ਮੜੀ, ਮੈਂ ਫੋਨ ਸੁਣ
ਕੱਟ ਦੇਣਾ ਵੇਚ।
ਹਰ ਜਾ ਕੋਈ ਕੰਮ ਦਾ ਬੰਦਾ ਹੁੰਦਾ। ਹੈਲੋ, ਵਧੀਆ ਬਾਈ ਵਧੀਆ।
ਉਹ ਪਰੇ ਹੋ, ਉਧਰ ਹੋ ਜਾ ਮਹਿੰਗੇ ਉਧਰ।
ਓਏ ਆ ਤੀ ਮੈਂ ਇੱਧਰ ਇੱਧਰਲੀ ਸਾਈਡ ਜਮੀ ਇੱਧਰ ਨੂੰ ਆ, ਬਰੋਟੇ ਕੰਨੀ ਨੂੰ ਵਾਹਨ ਵਾਲੀ ਸਾਈਡ ਹੈ।
ਸੋਸਾਇਟੀ ਲਵੇ।
ਹਾਂ ਹਾਂ, ਖੁੱਡੀ ਵਾਲਿਆਂ ਦੀਆਂ ਬੱਕਰੀਆਂ ਲਵੇ। ਹਾਂ ਆ ਜਾ। ਇਹ ਤੈਨੂੰ ਮੈਂ ਸਾਰਾ ਕੁਝ ਓਕੇ ਕਰਾ ਕੇ ਨਾ ਫੇਰ ਸੌਦਾ ਚਲਾਵਾਂਗੇ। ਪਿੱਛਾ ਕਰ ਬਈ ਛੋਟੀ ਲੈ ਬਾਬਾ ਜੀ ਮਾਰ ਲੈ ਨਿਗਾਹ ਥਣਾ ਥਣਾ।
ਬਜੀ ਆ ਉਧਰ
ਪਹਿਲਾਂ ਤੇਲ ਤੂੰ ਚੈੱਕ ਕਰ, ਫੇਰ ਮੈਂ ਚੈੱਕ ਕਰਕੇ ਦੂੰ।
ਉਹ ਪਰੇ ਡਿੱਗਾ।
ਨੁਕਸ ਹੋਇਆ ਮੈਂ ਛੱਡ ਦੂੰ। ਕੋਈ ਗੱਠ ਹੋਈ, ਕੋਈ ਰਸੌਲੀ ਹੋਈ, ਕਿਉਂ ਬਾਬਾ ਜੀ? ਤੈਂ ਰੁਪਈਏ ਲਾਉਣੇ ਨੇ, ਤੈਂ ਮੁਫਤ ਨਹੀਂ ਲੈਣੀ।
ਪੱਠ ਵਧੀਆ ਗਈ।
ਕੀ ਲੈ ਪਹਿਲੇ ਜੀ ਪਹਿਲੇ ਲੈ, ਗੱਠ ਗੁੱਟ ਕੋਈ ਨਹੀਂ।
ਪਹਿਲੇ ਸੂਏ ਸੁਣਾ ਨਾ।
ਜੇ ਕੋਈ ਪ੍ਰੋਬਲਮ ਹੋ ਨਾ ਬੱਕਰੀ ਦੇ, ਐ ਚੱਕੂਗੀ ਸਾਈਡ ਚੋਂ ਲੱਤ ਵੀ ਮੇਰੇ ਦਰਦ ਹੁੰਦਾ, ਛੱਡ ਦੇ। ਬਾਲਟੀ ਲੈ ਕੇ ਬੜੇ ਨਾ ਚੁੰਗਦੇ ਹੋਈ ਕਰੂਗੀ, ਉਹ ਦਰਦ ਮੰਨੂਗੀ।
ਉਧਰ ਤਾਂ ਦੇ ਲੈ ਉਹ ਗੱਡੀ ਚ।
ਇਹ ਅੱਜ ਦੀ ਘੜੀ ਤਾਂ ਹੈਗੀ ਜਮਾ ਸੁੱਚੀ, ਇਹ ਕੋਈ ਨੁਕਸ ਨਹੀਂ। ਕੱਲ ਕਿਸੇ ਨੇ ਸਾਡੀ ਵੀ ਪਤਾ ਨਹੀਂ ਆਸ ਕਿੱਥੇ ਵਾ, ਕੋਈ ਮਨ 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 ਮੈਨੂੰ ਮਾਰਨ ਵਾਲਾ ਇੱਥੇ ਫਿਰਦਾ ਹੋਵੇ।
ਕੱਲ ਨੂੰ ਹਾਂ
ਕਿਉਂ ਜੀ? ਇਹ ਕੋਈ ਕਿਸੇ ਦੀ ਤਵਾਰੀ ਹੈ?
ਹੂੰ ਹੂੰ ਨਹੀਂ ਕੋਈ ਪਤਾ ਨਹੀਂ।
ਸਾਂਗਰਾਂ ਦੀ ਕੀ ਤਵਾਰੀ ਹੈ ਬਾਬਾ ਜੀ?
ਯਾਦ ਕਰਿਆ ਖਾਲਸਾ ਪੱਠ।
ਸਾਰੀ ਉਮਰ ਦੀ ਤਾਂ ਕੋਈ ਗਰੰਟੀ ਨਹੀਂ ਦਿੰਦਾ। ਆ ਚੌਕੇ ਦੀ ਰਿਪੋਰਟ ਅਗਲੇ ਦੀ ਚੀਜ਼ ਹੈ। ਮਾੜੀ ਹੁੰਦੀ ਕਿੱਡੇ ਹੀ ਪਾਲੀ ਸਟਾਰ, ਮੈਂ ਕਹਿੰਦੀ ਮਾੜੀ ਆ ਓਏ, ਮੈਂ ਨਹੀਂ ਡਰਦਾ ਵੀ ਮਾੜੀ ਆ ਬਈ, ਤੇਰੀ ਵਿਕਦੀ ਨਹੀਂ ਕਿਸੇ ਨੂੰ ਵੇਚ।
ਹਾਂ ਬਿਲਕੁਲ।
ਠੀਕ ਹੈ ਗੱਲ, ਉਹਨੇ ਕੁਛ ਵੀ ਮੰਗ ਲਿਆ, ਭੰਨ ਲਾਂਗੇ। ਪਸੰਦ ਤੁਹਾਡੀ ਹੈ। ਕੋਈ ਨਹੀਂ, ਕੋਈ ਨਹੀਂ, ਬਣਾ ਲਾਂਗੇ ਆਪਣੀ। ਇਹ ਗੱਲ ਨਾ ਹੋਰ ਪੂਰਾ ਮੁੜਦਾ, ਪੂਰਾ ਮੁੜਦਾ, ਪੂਰਾ ਮੁੜਦਾ ਗੱਲ ਕੁਛ ਨਹੀਂ। ਬੱਕਰੀ ਪੱਠ ਵੀਹ ਕੁ ਦਿਨ ਕੱਢੂਗੀ ਮਸਾ, ਹਾਂ ਕੁੜੀ ਖੜੀ ਹੈ, ਚੰਗੀ ਹੈ ਜੀ। ਗੱਲ ਮਕਾ
ਐਸੇ ਜ਼ਿਆਦਾ ਮੰਗਦਾ।
ਕੋਈ ਨਹੀਂ, ਮੰਗੀ ਜਾਣ ਦੇ, ਉਹਦਾ ਮੰਗੂਗਾ, ਅਗਲੇ ਦੀ ਚੀਜ਼ ਹੈ।
ਤੁਸੀਂ ਲਾ ਦਿਓ, ਕੋਈ ਗੱਲ ਨਹੀਂ ਜੇ ਮੰਗਣਾ ਤੁਸੀਂ ਤਾਂ। ਆਲਾ ਦਾ ਪਹਾੜ ਨੂੰ ਕੋਈ ਲੱਗ ਜੂ ਆਪਣੀ ਗੱਲ।
ਉਹ ਤਾਂ ਮੰਗੂਗਾ, ਤੂੰ ਦੋ ਰੁਪਏ ਲਾ, ਤੈਨੂੰ ਕਿਹੜਾ ਕੋਈ ਹਟਾਉਂਦਾ? ਕਿਉਂ ਵੀ ਆ ਖੋਲ ਕੇ ਕੈਮਰਾ ਲਾ ਦੇ ਬਈ, ਸਾਡੀ ਵੀ ਕੋਈ ਵੀਡੀਓ ਬਣਾ।
ਹੂੰ ਤੈਨੂੰ ਟੈਕਸ ਲੱਗ ਜੂ ਕੀ ਫਿਰ?
ਆ ਬਣਾਈ ਯਾਰ,
ਉਹ ਬਣਾਊਗਾ ਆਪਣੇ ਵਾਲੀ ਬੰਦਾ ਬਣਾਊਗਾ।
ਲੱਭਣਾ ਹੀ ਕੋ ਲੋਕੋ।
ਹਾਂ ਕਰੀਏ ਕੁਛ ਹੈ, ਲਿਆ ਫੜ ਕੇ ਪੱਠੋਰਾ ਵਿਚਾਲੇ ਓਏ,
ਵਿਚਾਲੇ ਲਿਆ ਅਖਬਾਰ ਉਹਨਾਂ ਦੇ ਮੋਹਰਾ ਮੰਨ।
ਕੰਨ ਨਾ ਕਰ।
ਕਰਦੇ ਨੇ ਪਿਛਾ ਨੂੰ ਹੋ ਜਾ ਪਰਮਜੀਤ, ਗੱਲ ਨੂੰ ਹਟਾ ਦੇਣਾ।
ਬੇਸਲ ਮਾਰ ਦਿਆ ਕਰ ਬਸ।
ਬਾਬਾ ਜੀ ਸਿੰਗੀ ਸੁੰਗੀ ਦੀ ਓਕੇ ਆ ਪੱਠ
ਕਿਹੋ
ਵਾਲੀ ਗੰਢਵੀਂ ਸਿੰਗੀ ਦੀ ਵੀ ਫਿਰ ਆ ਨਿੱਕੀਆਂ ਗੜੀਆਂ ਦੀਆਂ ਸਿੰਗੀਆਂ ਦਬ ਜਾਂਦੀਆਂ, ਪੈਰ ਮੰਨਣ ਲੱਗ ਜਾਂਦਾ ਪਸ਼ੂ, ਚਿਚੜੀਆਂ ਚੁਚੜੀਆਂ ਨਹੀਂ ਦੀਂਦੀਆਂ।
ਲੱਗੀ ਨਹੀਂ ਰਹੇ ਬਸ। ਬਸ ਤੂੰ ਇੱਥੇ ਨਾ ਲੱਗੀ।
ਇਹਦੇ ਦੁਆਲੇ ਦਾ ਹੱਥ ਫਿਰ ਚਿਚੜੀ ਵੀ ਤੋੜ ਦੇਗਾ। ਬਾਕੀ ਇੰਨੇ ਕੁ ਦਾਣੇ ਪਾ ਲਿਆ ਕਰੀ, ਹਰਾ ਫਰਾ ਪਾ ਲਿਆ, ਰਾਜੀ ਹੋ ਜੂ ਪੱਠ, ਤੰਦਰੁਸਤ ਅੱਜ ਦੀ ਘੜੀ ਟੱਲੀ ਵਰਗੀ ਹੈ, ਸਾਰੀ ਬਿਮਾਰੀ ਤੋਂ ਬਚੀ ਹੋਈ ਹੈ।
ਸੇਵਾ ਤਾਂ ਕਰਾਂਗੇ।
ਓਕੇ ਦੀ ਰਿਪੋਰਟ ਹੈ। ਜੇ ਪਸ਼ੂ ਕੋਈ ਢਿੱਲਾ ਹੁੰਦਾ ਮੈਂ ਦੱਸ ਦਿੰਦਾ, ਪਿੰਡੇ ਦੇ ਹੱਥ ਲਾ ਕੇ ਦੱਸ ਦਾਂਗੇ ਮੈਨੂੰ ਪ੍ਰੋਬਲਮ ਹੈ। ਓਏ ਕਰੀਏ ਮਹੂਰਤ। ਐ ਤਾਂ ਮੇਲਾ ਇਹ ਜੱਗ ਨਹੀਂ ਜਿੱਤਿਆ ਜਾਂਦਾ। ਧੀਂਗ ਤੇ ਧੀਂਗ ਢੋਲ ਵੱਜੀ ਜਾਊ, ਭੰਗੜੇ ਪਈ ਜਾਣਗੇ, ਢੋਲ ਵੱਜੀ ਜਾਊ, ਭੰਗੜੇ ਪਈ ਜਾਣਗੇ।
ਠੀਕ ਆ।
ਢੋਲ ਦੇ ਨਸ਼ੇ 'ਚ ਮੁੰਡੇ ਪਾਉਣ ਭੰਗੜੇ, ਮੇਰੇ ਵਰਗਾ ਬੁੜਾ ਵੀ ਲੱਗ ਜਾਂਦਾ ਪਾਉਣ। ਕਿਉਂ ਪਰਮਜੀਤ?
ਹੋਰ ਆ ਗਿਆ।
ਸੀਟੀ ਮਾਰ ਫਿਰ ਸੌਦਾ ਚਲਾਈਏ।
ਬੇਸਲ ਮਾਰ ਵੀ।
ਇਹਦੇ ਖੁੱਲਾ ਕਰ ਲੋ ਖਾੜਾ, ਵਜਾਈਏ ਤਾੜਾ।
ਖੁੱਲਾ ਖੁੱਲਾ ਕਰੋ ਖਾਲਾ, ਬਣਾਈਏ ਅੱਜ ਤਾਰਾ।
ਲਿਆਓ ਜੀ ਸਾਈ। ਭਗਤ ਬੰਦਾ ਵਿਚਾਰਾ।
ਦੁਬਾਰਾ ਫੇਰ ਕਹੀਂ।
ਚੱਲ ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਵਿਚਾਰਾ ਭਗਤ ਯਾਰ।
ਕਹਿਣਾ ਨਹੀਂ ਹੁੰਦਾ।
ਹਾਂ ਕਰਾਂ ਕੁਛ ਕਿ ਤੇਰੇ ਨਾਲ ਸਲਾਹ ਕਰਾਂ? ਮੈਂ ਫੜੀ ਬਈ ਉਹ ਕੰਨ ਦੋ ਮਿੰਟ ਲਾਇਆ ਤਾਂ ਨਹੀਂ ਕੁਛ ਜੀ।
ਰਹਿ ਕਰ ਲੋ ਹੋਰ।
ਨਾ ਨਾ।
ਚੱਕਰ ਚੱਕਰੀ ਵੱਧ ਬਣਨਾ।
ਉਹਨੇ ਬੇ ਕਰਨਾ ਖੁੱਲਾ ਤਾਲਾ।
ਆਪਣੀ ਗੱਡੀ ਧਰਿਆ
ਬੂਰੀ ਬਣਾਉਂਗਾ ਆਪਣੇ ਵਾਲੇ ਚ ਬਣਾਉ, ਇਹਦੇ ਇਹਦੇ ਚ ਬਣਾਉਂਗਾ, ਇਹਦੇ ਸਾਥ ਆਪਣੇ ਵਾਲਾ ਪਰ ਬਵੰਜਾ ਹਜ਼ਾਰ ਦਾ।
ਆ ਤਾਂ ਇਹਨਾਂ ਦੀ ਆ, ਆਪਣੀ ਕੌਲੀ ਲੱਗ ਝੋਲਾ ਮਾਰ ਕੇ।
ਇਹ ਚੋਲਾ
ਆ ਡੱਬਾ ਜਿਹਾ ਕਿਹਦਾ? ਇਹਦਾ ਇਹਨਾਂ ਦੀਆਂ ਮੰਜੇ ਵਾਲਿਆਂ ਦਾ।
ਆਉਂਦੇ ਦੀ ਬਣਾ ਉਧਰ ਆਉਂਦੇ।
ਆ ਜਾ ਰਾਜੂ।
ਇਹਦਾ ਕੋਈ ਨਹੀਂ ਲੱਗਿਆ, ਇਹ ਤਾਂ ਜ਼ਮੀਨ ਨਹੀਂ ਚੱਕਣਾ ਦਾ ਦੇਖ।
ਚਲੋ ਜੀ
ਖੁੱਲੇ ਜੋ ਹੁਣ ਇਹਨੂੰ
ਓਏ ਬੜਾ ਪਿੱਛੇ ਨੂੰ
ਭਾਈ ਖੁੱਲ।
ਵਿਚਾਰੇ ਵੀਡੀਓ ਹੈਗੀ। ਆ ਜਾ ਬੇਟੀ, ਆ ਜਾ, ਆ ਜਾ।
ਮਾੜਾ ਜਾ।
ਇਹਦਾ ਜਵਾਕ ਹੈ ਯਾਰ।
ਆ
ਹੈ ਕੋਈ ਨੀ। ਆ ਜਾ ਲਵੇ ਖੜ ਜਾ। ਨਹੀਂ ਉਹ ਇਹੋ ਜਿਹੇ ਜਵਾਕਾਂ ਦਾ ਹੀ ਪਿਆਰ ਆ, ਸਾਨੂੰ ਸਤਿਕਾਰ ਕਰਦੇ ਨੇ ਸਾਡਾ। ਇਹ ਕਿੱਥੇ ਮਿਲਦੇ ਨੇ, ਮਸਾਂ ਰੱਬ ਆਸਾਂ ਨਾਲ ਦਿੰਦਾ ਜਵਾਕ ਕਿਸੇ ਨੂੰ। ਕਿਹਦਾ ਇਹ ਜਿਉਂਦਾ ਰਹੇ ਭਾਈ, ਇਹਨੂੰ ਉਮਰ ਮੇਰੀ ਵੀ ਸਾਲ ਲੱਗ ਜੇ, ਮੈਂ ਤਾਂ ਖਾਈ ਕਮਾਈ ਫਿਰਦਾ ਹੈ। ਲੈ ਓ ਭਾਈ ਕਹਿੰਦੇ ਮੋਢੇ ਤੋਂ ਹੱਥ ਲਾ ਉਹਦੇ।
ਓਏ।
ਅਠਾਰਾਂ ਹਜ਼ਾਰ ਦੀ ਦੇ। ਕੀ ਗੱਲ ਆ? ਹੋਰ ਸ਼ਾਬਾਸ਼ ਤੇਰੇ ਤੇ, ਉਹ ਨਿਸ਼ਾਨਾ ਮਾਰਿਆ ਤੀ ਬਾਬਾ।
ਕੀ ਤੋਂ ਘੱਟ ਨਹੀਂ ਮਿਲਦਾ।
ਲੈ ਹੁਣ ਤੇਰੇ ਤੇ ਤਾਬੇ ਆ ਗਈ ਗੱਲ। ਹੁਣ ਢਾਈ ਮਿੰਟ ਦਾ ਕਰੀਏ ਕਿ ਲੰਬੀ ਮਿੰਟ ਦਾ ਕਰੀਏ?
ਕਰ ਲੈ ਕਰ ਲੈ ਜਿਵੇਂ ਹੁੰਦਾ।
ਅਗਲਾ ਰਸਤਾ ਹੀ ਦੇ ਗਿਆ, ਕੀ ਕਰੀਏ? ਆਏ ਹੋਏ, ਆਪਦੇ ਆਪ ਹੀ ਸਿੱਧਾ ਹੋ ਗਿਆ, ਉੱਠ ਜੂ ਪਾ ਕੇ ਮਹਾਰ।
ਹਾਂ, ਮੰਨ ਗਿਆ ਭਾਈ।
ਕੰਮ ਹੈਲੋ ਓਏ ਬਾਈ, ਆ ਖੁੱਡੀਆਂ ਦੇ ਨਿੱਕੇ ਦੀਆਂ ਬੱਕਰੀਆਂ ਨੇ ਆ, ਇੱਧਰਲੀ ਸਾਈਡ ਆ ਜਾ। ਆ ਪਿੱਛੇ ਨੂੰ ਜਿੱਧਰ ਨੂੰ ਕਿੱਕਰਾਂ ਆਈਆਂ ਨੇ,
ਮੰਡੀ ਵਾਲੇ ਪਾਸੇ।
ਆ ਬੜੀ ਕਿੱਕਰ ਖੜੀ ਆ, ਬੜੀ ਕਿੱਕਰ, ਇੱਧਰ ਆ ਜਾ। ਬੈਕ
ਪਹਿਲਾਂ ਲੱਗੇ
ਜਿੱਥੇ ਪਹਿਲਾ ਲੰਗਰ ਹੁੰਦਾ ਸੀ। ਹਾਂ ਆ ਜਾ। ਬਾਬਾ ਜੀ ਦਾ ਗੱਲ ਸੁਣ ਲੈ, ਨਾ ਤਾਂ ਕੱਚਾ ਉਹ ਹੈ ਨਾ ਕੱਚਾ ਮੈਂ ਆ। ਬੰਦੇ ਨੇ ਦਿੱਤਾ ਰਸ, ਹੁਣ ਕਰਾਂਗੇ ਸਸਤਾ। ਸੌ ਦੀ ਸੱਟ ਕਿੱਥੇ ਨਿਬੇੜੀਏ? ਹੁਣ ਕੱਚੇ ਮੁੱਲ ਨਾਲ ਉਹਨੇ ਦੇਣੀ ਨਹੀਂ। ਕਹੇ ਮੈਂ ਕਰਦੇ ਕੁਛ, ਮੈਂ ਤਾਂ ਕਹਿ ਕੇ ਰੋਟੀ ਲੈਣੀ ਹੈ, ਜੋ ਕੁਛ ਮੈਂ ਲੈਣਾ ਉਹੀ ਕੁਛ ਲਊਂ।
ਉਹਦਾ ਲੈਣੀ।
ਆਓ ਜੀ ਪਰਾ ਕਰੋ। ਬਾ ਹੋ ਗਿਆ ਵੀਰੇ, ਬਹੁਤੀਆਂ ਗੱਲਾਂ ਛੱਡ। ਬਾਬੇ ਦਾ ਸਤਿਕਾਰ, ਗੁਰੂ ਦਾ ਖਾਲਸਾ ਹੈ, ਗੁਰੂ ਦਾ ਖਾਲਸਾ ਹੈ।
ਦੱਸ ਮੈਂ ਕਰੂੰ।
ਦੱਸ ਕੀ ਵੇਚਤੀ?
ਨਹੀਂ ਆਏ ਨਹੀਂ, ਮੈਨੂੰ ਪਤਾ ਤਾਂ ਲੱਗੇ।
ਓ ਰਾ ਹੱਥ ਕਰ ਗੰਜਿਆ
ਪਤਾ ਤਾਂ ਲੱਗੇ ਨਾ।
ਹੈਗਾ ਗੰਜਾ, ਠੋਕਤਾ ਮੰਜਾ, ਕਸਤਾ ਸਕੰਜਾ, ਦੇਤੀ ਚੌਵੀ ਹਜ਼ਾਰ ਦੀ।
ਚੱਲ ਉਹ ਤਾਂ ਕੋਈ ਨਾ।
ਚੱਕ
ਕੋਈ ਰਾਹ ਦਿੱਤੇ। ਉਹ ਦੇ ਦੇ, ਉਹ ਚੱਲ ਹੋ ਗਈ, ਹੋ ਗਈ,
ਨਾ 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 ਤੇਰੀ
ਆ ਹੋ ਗਈ।
ਹੋ ਗਈ।
ਆ ਪੱਠਾ ਜਾਓ, ਪੱਠ
ਆ ਪੱਟ ਕਰ ਸਾਹਮਣੇ
ਰਸਤਾ ਹੀ ਦੇ ਗਿਆ ਬੰਦਾ ਸਿੱਧਾ ਹੀ। ਆਪਣੀ ਬੱਚੀ ਤੱਕ ਮਿਆਦ ਤੇ ਸਵਾ ਸੁਣਦੀ ਹੈ। ਜਿਉਂਦੇ ਰਹੋ ਭਾਈ। ਕੱਟ ਗਈ, ਬਣ ਗਈ, ਤੂੰ ਤਾਂ ਨਹੀਂ ਆਇਆ
ਕੱਟ ਦੇ। ਬਣ ਗਈ, ਬਣ ਗਈ, ਬਣ ਗਈ। ਮੈਂ ਕਿਹਾ
ਤੂੰ ਤਾਂ ਜਾਏ ਹੋਏ ਨੇ ਵੀਡੀਓ ਬਣਾਉਂਦੇ ਫਿਰਦੇ।
ਇਹਨੇ ਪਹਿਲਾਂ ਪੈਂਤੀ
ਪੈਂਤੀ ਮੰਗ ਕੇ ਪੱਚੀ ਦਾ ਰਾਹ।
ਮੈਂ ਤੇਰੇ ਮੁੰਡੇ ਤੇਰੇ ਮੁੰਡੇ ਨੂੰ ਮਿਲਿਆ ਵੀ ਟਪਾਈ
ਕਿਉਂ ਨੇ ਬੇ ਕਰਾਤਾ ਸੌਦਾ?
ਬੱਕਰੀਆਂ ਜਾਂਦਾ ਇੱਥੇ ਵੀਡੀਓ ਬਣਾਉਂਦੇ।
ਆ ਲੈ ਬਾਈ।
ਦੇਖੋ ਜੀ, ਆ ਚੌਵੀ ਹਜ਼ਾਰ ਦੀ ਪੱਠ ਬਾਬਾ ਜੀ ਨੇ ਲਈ ਹੈ ਤੇ ਖੁੱਲੇ ਜੋ ਤੇ ਪਹਿਲੇ ਸੂਏ ਪੱਠ ਸੂਣ ਵਾਲੀ ਹੈ।
ਖੁੱਲੇ ਹੋ ਜਾਓ, ਖੁੱਲੇ ਬਾਈ।
ਕੀ ਨਾਮ ਵੀਰੇ ਤੇਰਾ?
ਪੂਰਾ।
ਪੂਰਾ। ਸੱਚੋ ਮੈਂ ਭੁੱਲ ਗਿਆ, ਮੈਂ ਜਾਣਦਾ ਪੂਰਾ।
ਪੂਰਾ।
ਮੈਂ ਮੱਟੀ ਗਏ ਤੇ ਤਿੰਨ ਗਏ ਪੂਰੇ ਖੁੱਡੀ ਵਾਲੇ ਤੋਂ।
ਕਿੰਨੇ ਦੀ ਹੋ ਗਈ ਰਾਜੂ ਇਹ?
ਬਾਬਾ ਜੀ ਗੱਲ ਸੁਣ ਲਓ, ਇੱਕ ਵਾਰੀ ਗਿਆ ਇਨਸਾਨ ਦੇ ਘਰੇ, ਕੋਈ ਸਾਡੀ ਮੁਲਾਕਾਤ ਨਹੀਂ, ਕੋਈ ਦੋਸਤੀ ਨਹੀਂ। ਇਹ ਨਾ ਕਹੀਂ ਵੀ ਪਤਾ ਨਹੀਂ ਬੰਦਾ ਮਿਲਿਆ ਹੈ ਇੱਥੇ।
ਠੀਕ ਹੈ ਜੀ।
ਮੈਨੂੰ ਤਾਂ ਰੱਬ ਨੇ ਰੋਟੀ ਬਹੁਤ ਦੇ ਰੱਖੀ, ਮੈਂ ਰੋਜ਼ ਦਾ ਮੰਡੀਆਂ ਦਾ ਰਾਜਾ ਬਣਾਇਆ ਹੈ। ਕਿਹਦਾ? ਪਬਲਿਕ ਦਾ। ਘਰੋਂ ਰਾਜਾ ਨਹੀਂ ਮੈਂ, ਪਬਲਿਕ ਨੇ ਬਣਾਇਆ ਜਾਂ ਸਟਾਰਾਂ ਨੇ, ਨਗਰਾਂ ਨੇ। ਨਗਰ ਪਬਲਿਕ ਰੱਬ ਵਰਗੀ ਹੁੰਦੀ ਹੈ। ਤੇ ਇਹ ਬੰਦੇ ਤੋਂ ਅੱਜ ਤੈਨੂੰ ਪੱਠ ਲੈ ਕੇ ਦਿੱਤੀ ਹੈ, ਇਹ ਨਾ ਕਹਿਦੀ ਮਹਿੰਗੀ ਹੈ। ਜੇ ਤੈਨੂੰ ਮਹਿੰਗੀ ਲੱਗਦੀ ਹੈ ਪੱਠ ਛੱਡਦੀ, ਮੈਂ ਲੈ ਜੂ। ਸੌਦਾ ਹੋ ਗਿਆ ਮੇਰਾ, ਪੈਸੇ ਵੀ ਹੈਗੇ ਦੇ ਦੇ।
ਜੇ ਮਹਿੰਗੀ ਲੱਗਦੀ ਐ ਅਸੀਂ ਰੱਖ ਲਾਂਗੇ।
ਚੌਵੀ ਹਜ਼ਾਰ ਦਾ ਪਹਿਲੇ ਸੂਏ ਪੱਠ
ਚਲੋ ਬਸ ਹੁਣ ਵੇਚ ਤਾਂ ਲਈ।
ਠੀਕ ਆ, ਆਪਾਂ ਨੂੰ ਮਨਜ਼ੂਰ ਆ ਜੋ ਤੈਂ ਕਰਤਾ।
ਮਨਜ਼ੂਰ ਹੈ। ਅੱਗੇ ਤੇਰੀ ਕਿਸਮਤ ਹੈ, ਰਾਜੀ ਖੁਸ਼ੀ ਘਰੇ ਲਿਆ ਕੇ ਇਹਨੂੰ ਬੰਨ ਲੈ।
ਪਰ ਤੈਨੂੰ ਤੈਨੂੰ ਮੈਂ ਦੱਸਦਾ, ਮੈਂ ਕੁਝ ਪਹਿਲਾਂ ਹੋਰ ਕਹਿਣਾ ਸੀ, ਪਰ ਚਾਹੇ ਤੇਰੀ ਗੱਲ ਤੇ ਫੁੱਲ ਚੜਾ ਤੇ ਆਪਾਂ ਚੜ੍ਹਦੀ ਕਲਾ ਚੱਕ।
ਪੂਰੇ ਬਾਈ ਤੇਰੀ ਸਸਤੀ ਦਾ ਨਹੀਂ ਵਿਕੀ, ਖੁਸ਼ ਹੈ?
ਨਾ ਨਾ ਜਮਾ ਮੈਂ ਕਿਹਾ ਯਾਰ ਜਦੋਂ ਤੂੰ ਵੇਚ ਹੀ ਦਿੱਤੀ।
ਲੈ ਬਾਬਾ ਜੀ ਦੇ ਕੇਰਾਂ ਦੋਏ ਕੰਨ ਝੋਲੀ ਚ ਪਾ ਦੇ, ਫਿਰ ਆਪਾਂ ਪੈਸੇ ਗਿਣਾਂਗੇ ਖੁਸ਼ ਕਰਕੇ। ਮਹਾਰਾਜ ਤੈਨੂੰ ਵਾਧਾ ਕਰੇ। ਲੈ ਬਾਬਾ ਜੀ ਛੱਡ ਦੇ, ਹੁਣ ਤੇਰੀ ਉਹਦੇ ਹੱਥ ਹੱਥ ਲੰਮੀ ਪੈਸੇ ਦੇ।
ਕੋਈ ਵੀ ਅਗਰ ਪੱਠ ਅੱਜ ਦੇ ਮੇਲੇ ਦੇ ਵਿੱਚ ਸਸਤੀ ਕਹਿ ਗਿਆ, ਮਹਿੰਗੀ ਕਹਿ ਗਿਆ, ਤਾਂ ਪੱਠ ਮੈਨੂੰ ਛੱਡ ਦੀ। ਕਿਉਂ ਵੀ ਪੂਰੇ
ਉਹ ਬਹਿ ਜਾਓ, ਕੋਈ ਬੰਡੀ ਦਾ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ ਕੋਈ।
ਕੋਈ ਨਾ ਕੋਈ ਨਾ ਦੇਖ ਲੈਂਦੇ।
ਆ ਸਾਈ ਵਾਲਾ ਤੁਹਾਡਾ ਹੀ ਪਾ ਲਓ ਜੀ। ਲੈ ਪੂਰੇ ਬਾਈ ਪੈਸੇ ਦੇ, ਤੇਰੇ ਚੰਗੇ ਕੰਮ ਤੇ ਲੱਗਣ ਕਿਸੇ ਦੇ।
ਲੈ ਵੀ ਇੱਧਰੋਂ ਮੁੰਡੇ।
ਕਿਉਂ ਵੀ ਗਰੀਬ ਆਦਮੀ ਹੈ, ਤੈਂ ਵੀ ਪਸ਼ੂ ਵੇਚਿਆ, ਵਧੀਆ ਕਾਰੋਬਾਰ ਕਰੇ ਨਾ ਰੁਪਈਆਂ ਨਾਲ ਤੂੰ। ਚਾਰ,
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਟਾਈਮ
ਦਸ, ਗਿਆਰਾਂ, ਬਾਰਾਂ, ਚੌਦਾਂ,
ਹੋ ਗਿਆ ਸਾਡਾ। ਹੂੰ ਚੌਵੀ ਹਜ਼ਾਰ ਦਾ।
ਸਤਾਰਾਂ,
ਤੂੰ ਐਂ ਗੌਰ ਜਨਾ ਜਾ ਕਿ ਮੇਰੇ ਮੁੱਕ ਨਹੀਂ
ਕਢਾਈ ਵਰਤ ਮੈਂ ਇਹਦੇ ਕਢਾਈ
ਨਹੀਂ ਕਰਾਇਆ ਤਾਂ ਕਰੂੰਗਾ ਮੈਂ ਕਿ ਤੈਨੂੰ ਐਂ ਲੱਗੇ
ਵਾਹ।
ਚੌਵੀ। ਭਾਈ ਖੁਸ਼ ਹੈ? ਇੱਕ ਪੰਜਾ ਮੈਨੂੰ ਮੋੜ ਦੇ, ਇੱਕੇ ਬਾਬੇ ਤੋਂ ਲੂੰ। ਖੁਸ਼ ਆ ਭਾਈ, ਬਾਗੋ ਬਾਗ ਜੀ ਬਹੁਤ ਨੇ।
ਬੱਗੂ ਬਾਗ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਖੁਸ਼ ਹੋ ਬਾਬਾ ਜੀ? ਲੈ ਕਰੀ।